ਚੰਡੀਗੜ੍ਹ ਦੇ ਵਿੱਚ ਕਾਂਗਰਸ ਅਤੇ ਆਪ ਦੇ ਵਿੱਚ ਕੀ ਐਸਾ ਖੇਡ ਹੋ ਗਿਆ ਕਿ ਜਿੱਤੀ ਹੋਈ ਬਾਜੀ ਕਾਂਗਰਸ ਤੇ ਆਮ ਆਦਮੀ ਪਾਰਟੀ ਦਾ ਗੱਠਜੋੜ ਮੇਅਰ ਵਾਲੀ ਕੁਰਸੀ ਤੋਂ ਹਾਰ ਗਿਆ? ਆਖਿਰਕਾਰ ਇਹਦੀ ਇਨਸਾਈਡ ਸਟੋਰੀ ਕੀ ਹੈ? ਇਹਦੇ ਅੰਦਰ ਖਾਤੇ ਕੀ ਚੱਲਿਆ? ਕਿੰਨੇ ਜਿਹੜਾ ਕਹਿ ਲਈਏ ਕਿ ਪਿੱਠ 'ਚ ਛੁਰਾ ਮਾਰਿਆ? ਕਿ ਆਮ ਆਦਮੀ ਪਾਰਟੀ ਨੇ ਆਪਣੀ ਪਿੱਠ 'ਚ ਆਪ ਛੁਰਾ ਮਾਰ ਲਿਆ ਜਾਂ ਫਿਰ ਕਾਂਗਰਸ ਵਾਲੇ ਧੋਖਾ ਦੇ ਗਏ? ਆਖਿਰਕਾਰ ਮਸਲਾ ਕੀ ਹੈ, ਇਹਦੇ ਬਾਰੇ ਤੁਹਾਨੂੰ ਖੋਲ੍ਹ ਕੇ ਦੱਸਣ ਦੀ ਕੋਸ਼ਿਸ਼ ਕਰਦੇ ਹਾਂ। ਜੋ ਤੱਥ ਜਟਾ ਕੇ ਮੈਂ ਤੁਹਾਡੇ ਸਾਹਮਣੇ ਲਿਆਇਆ, ਉਹਦੇ ਬਾਰੇ ਕਈ ਰੋਚਕ ਚੀਜ਼ਾਂ ਨੇ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਲੜਾਈ ਇੱਟ ਕੁੱਤੇ ਵਾਲੀ ਹੈ। ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ ਤੇ ਇੱਥੇ ਦੋਵਾਂ ਦੇ ਵਿੱਚ ਕਹਿ ਲਈਏ ਕਿ ਪਿਆਰ ਮੁਹੱਬਤ ਦੀਆਂ ਗੂੜ੍ਹੀਆਂ ਪੀਂਘਾਂ ਚੜ੍ਹੀਆਂ ਹੋਈਆਂ ਨੇ। ਦੋਵੇਂ ਇੰਡੀਆ ਗੱਠਜੋੜ ਦਾ ਹਿੱਸਾ ਨੇ। ਬੀਤੀ ਕੱਲ ਆਮ ਆਦਮੀ ਪਾਰਟੀ ਦੀ ਰਿਪੀਟ ਬੀਤੀ ਕੱਲ ਚੰਡੀਗੜ੍ਹ ਦੇ ਵਿੱਚ ਮੇਅਰ ਦੀ ਚੋਣ ਸੀ। ਮੇਅਰ ਦੀ ਚੋਣ ਦੇ ਵਿੱਚ ਐਸਾ ਖੇਡ ਹੋਇਆ ਕਿ ਸਾਰੇ ਹੱਕੇ ਬੱਕੇ ਰਹਿ ਗਏ। ਆਮ ਆਦਮੀ ਪਾਰਟੀ ਦੀ ਮਹਿਲਾ ਉਮੀਦਵਾਰ ਸੀ ਜਿਹੜੀ ਮੇਅਰ ਦੀ ਪ੍ਰੇਮਲਤਾ, ਉਹ ਚੋਣ ਹਾਰ ਗਏ ਤੇ ਆ ਭਾਜਪਾ ਦੇ ਉਮੀਦਵਾਰ ਹਰਪ੍ਰੀਤ ਕੌਰ ਬੱਬਲਾ ਚੋਣ ਜਿੱਤ ਗਏ। ਹਾਲਾਂਕਿ ਵੋਟਾਂ ਵੱਧ ਜਿਹੜੀਆਂ ਸੀ ਉਹ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਗੱਠਜੋੜ ਕੋਲ ਸੀ। ਫਿਰ ਆਖਿਰਕਾਰ ਹੋਇਆ ਕੀ? ਦੇਖੋ, ਆਮ ਆਦਮੀ ਪਾਰਟੀ ਦੀ ਉਮੀਦਵਾਰ ਪ੍ਰੇਮਲਤਾ ਨੂੰ ਸਤਾਰਾਂ ਵੋਟਾਂ ਪਈਆਂ ਤੇ ਬਬਲਾ ਨੂੰ ਉੱਨੀ, ਸਿਰਫ ਦੋ ਵੋਟਾਂ ਦੇ ਫਰਕ ਨਾਲ ਜਿੱਤੇ। ਕਿਹਾ ਜਾਂਦਾ ਕਿ ਤਿੰਨ ਵੋਟਾਂ ਦੀ ਕ੍ਰਾਸ ਹੋਈਆਂ ਨੇ, ਤਿੰਨ ਵੋਟਾਂ ਕ੍ਰਾਸ ਹੋਈਆਂ ਨੇ। ਇਹਦੀ ਇਨਸਾਈਡ ਸਟੋਰੀ ਕੀ ਹੈ? ਇਹਦੀ ਇਨਸਾਈਡ ਸਟੋਰੀਆਂ ਕਈ ਪ੍ਰਕਾਰ ਦੀਆਂ। ਇੱਕ ਤਾਂ ਪ੍ਰੇਮਲਤਾ ਨੂੰ ਉਮੀਦਵਾਰ ਬਣਾਏ ਜਾਣ ਤੋਂ ਆਮ ਆਦਮੀ ਪਾਰਟੀ ਦੇ ਅੰਦਰ ਕਾਫੀ ਰੋਸ ਸੀ। ਬਹੁਤ ਲੋਕ ਹਤਾਸ਼ ਸੀ ਕਿ ਇੱਦਾਂ ਨਹੀਂ ਹੋਣਾ ਚਾਹੀਦਾ, ਕਿਸੇ ਹੋਰ ਨੂੰ ਬਣਾਇਆ ਜਾਣਾ ਚਾਹੀਦਾ, ਜਿਸ ਕਰਕੇ ਚਰਚਾ ਚੱਲੀ ਕਿ ਆਮ ਆਦਮੀ ਪਾਰਟੀ ਦੇ ਅੰਦਰੋਂ ਕ੍ਰੋਸ ਵੋਟ ਹੋ ਸਕਦੀ ਹੈ। ਜੋ ਮੀਡੀਆ ਰਿਪੋਰਟਾਂ ਆ ਰਹੀਆਂ ਨੇ ਉਹਦੇ ਮੁਤਾਬਕ ਪ੍ਰੇਮਲਤਾ ਨੂੰ ਆਮ ਆਮ ਆਦਮੀ ਪਾਰਟੀ ਚੰਡੀਗੜ੍ਹ ਦੇ ਸਹਿ ਪ੍ਰਭਾਰੀ ਯਾਨੀ ਕਿ ਸਹਿ ਇੰਚਾਰਜ ਡਾਕਟਰ ਐਸ ਐਸ ਆਹਲੂਵਾਲੀਆ ਨੇ ਮੇਅਰ ਦਾ ਉਮੀਦਵਾਰ ਐਲਾਨਿਆ ਸੀ। ਮੇਅਰ ਦੇ ਅਹੁਦੇ ਦੇ ਲਈ ਜਸਵਿੰਦਰ ਕੌਰ, ਅੰਜੂ ਕਲਾਇਤ ਅਤੇ ਨੇਹਾ ਵੀ ਦਾਅਵੇਦਾਰ ਸੀ। ਪਾਰਟੀ ਦੀ ਵੱਲੋਂ ਭਰੋਸਾ ਦਿੱਤਾ ਗਿਆ ਸੀ ਕਿ ਜਿਨ੍ਹਾਂ ਦਾ ਨਾਮ ਜਿਹੜਾ ਆ ਉਹ ਕੌਂਸਲਰ ਸਹਿਮਤ ਹੋਣਗੇ, ਉਸੇ ਨੂੰ ਹੀ ਜਿਹੜਾ ਆ ਉਮੀਦਵਾਰ ਬਣਾਇਆ ਜਾਏਗਾ ਮੇਅਰ ਦਾ। ਪਰ ਆਹਲੂਵਾਲੀਆ ਨੇ ਨਾਮਜ਼ਦਗੀ ਤੋਂ ਤਿੰਨ ਘੰਟੇ ਪਹਿਲਾਂ ਪ੍ਰੇਮਲਤਾ ਦਾ ਨਾਂ ਜਿਹੜਾ ਉਹ ਐਲਾਨ ਦਿੱਤਾ ਅਤੇ ਸਾਰਿਆਂ ਨੂੰ ਜਿਹੜਾ ਇਸ ਮਾਮਲੇ ਦੇ ਵਿੱਚ ਚੁਕਾ ਦਿੱਤਾ। ਇਸ ਮਾਮਲੇ ਦੇ ਵਿੱਚ ਜਿਹੜੇ ਉਹਨਾਂ ਦੇ ਨਾਲ ਕੌਂਸਲਰ ਸੀਗੇ, ਉਹਨਾਂ ਨੇ ਉਹਨਾਂ ਦੀ ਨਾਰਾਜ਼ਗੀ ਸਾਹਮਣੇ ਆਉਣ ਲੱਗੀ। ਜ਼ਿਆਦਾਤਰ ਪ੍ਰੇਮਲਤਾ ਦੇ ਵਿਵਹਾਰ ਤੋਂ ਸੰਤੁਸ਼ਟ ਨਹੀਂ ਸਨ। ਕੌਂਸਲਰਾਂ ਦਾ ਕਹਿਣਾ ਸੀ ਕਿ ਉਹਨਾਂ ਨੇ ਆਪਣੇ ਪੱਧਰ ਤੇ ਹੀ ਜਿਹੜਾ ਇਹ ਨਾਮ ਦੀ ਘੋਸ਼ਣਾ, ਜਿਹੜਾ ਐਲਾਨ ਹੈ ਉਹ ਕੀਤਾ, ਕਿਸੇ ਨਾਲ ਕੋਈ ਸਲਾਹ ਮਸ਼ਵਰਾ ਨਹੀਂ ਹੋਇਆ। ਜਦੋਂ ਪ੍ਰੇਮਲਤਾ ਨਾਮਜ਼ਦਗੀ ਕਰਨ ਦੇ ਲਈ ਪਹੁੰਚੇ ਤਾਂ ਅੰਜੂ ਕਲੈਤ ਅਤੇ ਪੂਨਮ ਨੂੰ ਛੱਡ ਕੇ ਆਮ ਆਦਮੀ ਪਾਰਟੀ ਦੇ ਸਾਰੇ ਵਿਧਾਇਕ, ਮਾਫ ਕਰਨਾ, ਕੌਂਸਲਰ ਜਿਹੜੇ ਆ ਉੱਥੇ ਮੌਜੂਦ ਸੀ। ਨਾਮਜ਼ਦਗੀ ਤੋਂ ਤੁਰੰਤ ਬਾਅਦ ਹੀ ਆਮ ਆਦਮੀ ਪਾਰਟੀ ਦੇ ਕੌਂਸਲਰ, ਕਾਰਪੋਰੇਟਰ ਜਿਹੜੇ ਆ ਉਹ ਰੋਪੜ ਦੇ ਇੱਕ ਰਿਜ਼ਾਰਟ ਦੇ ਵਿੱਚ ਚਲੇ ਗਏ, ਪਰ ਉਹਨਾਂ ਦੇ ਨਾਲ ਨਾਲ ਜਿਹੜਾ ਪੂਨਮ, ਜਸਬੀਰ ਸਿੰਘ ਲਾਡੀ ਅਤੇ ਜਸਵਿੰਦਰ ਕੌਰ ਨਹੀਂ ਗਏ। ਹਾਲਾਂਕਿ ਬਾਅਦ ਦੇ ਵਿੱਚ ਉਹ ਵੀ ਰੋਪੜ ਚਲੇ ਗਏ।
ਉੱਥੇ ਹੀ ਕਾਂਗਰਸ ਦੇ ਇੱਕ ਅਤੇ ਆਮ ਆਦਮੀ ਪਾਰਟੀ ਦੇ ਦੋ ਕੌਂਸਲਰਾਂ ਦੀ ਬਦੌਲਤ ਇਹ ਸਾਰਾ ਖੇਡ ਖੇਡਿਆ ਗਿਆ। ਆਪ ਕੌਂਸਲਰਾਂ ਦੀ ਨਾਰਾਜ਼ਗੀ ਸਾਹਮਣੇ ਆਉਣ ਆ ਗਈ, ਪਰ ਕਾਂਗਰਸੀ ਕੌਂਸਲਰਾਂ ਦੀ ਸੈਟਿੰਗ ਅੰਦਰ ਖਾਤੇ ਚੱਲ ਰਹੀ ਸੀ। VOTING ਤੋਂ ਪਹਿਲਾਂ ਇਕਜੁੱਟ ਹੋਣ ਦਾ ਦਾਅਵਾ ਕਰਨ ਵਾਲੇ ਗੱਠਜੋੜ ਦੀ ਲੀਡਰਸ਼ਿਪ ਅਤੇ ਪੂਰੇ ਪ੍ਰਕਰਨ ਦੇ ਵਿੱਚ ਨਜ਼ਰ ਬਣਾਏ ਰੱਖਣ ਵਾਲੇ ਕਾਂਗਰਸ ਦੇ ਲੋਕ ਸਭਾ ਮੈਂਬਰ ਮਨੀਸ਼ ਤਿਵਾੜੀ ਜਿਹੜਾ ਉਹ ਇਸ ਮਾਮਲੇ ਦੇ ਵਿੱਚ ਕਹਿ ਲਈਏ ਕਿ ਅਣਜਾਣ ਨਜ਼ਰ ਆਏ। ਹੁਣ ਇਹ ਹੈ ਸਾਰੀ ਸਟੋਰੀ। ਆਮ ਆਦਮੀ ਪਾਰਟੀ ਦੀਆਂ ਦੋ ਵੋਟਾਂ ਕ੍ਰਾਸ ਹੋਈਆਂ, ਕਾਂਗਰਸ ਦੀ ਇੱਕ ਵੋਟ ਕ੍ਰਾਸ ਹੋਈ। ਸਮਝ ਗਏ ਨਾ? ਜਿਹੜੇ ਆਮ ਆਦਮੀ ਪਾਰਟੀ ਵਾਲੇ ਕਾਂਗਰਸ ਤੇ ਇਲਜ਼ਾਮ ਲਾ ਰਹੇ ਨੇ ਕਿ ਉਹਨਾਂ ਨੇ ਸਾਡੀ ਪਿੱਠ 'ਚ ਛੁਰਾ ਮਾਰਿਆ, ਗੱਲ ਤਾਂ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਅੰਦਰ ਜਿਹੜਾ ਕੇਂਦਰੀਕਰਨ ਚੱਲ ਰਿਹਾ ਹੈ, ਜਿਹੜਾ ਸਾਰਾ ਕੁਝ ਉੱਤੋਂ ਹੈਂਡਲ ਕਰਨਾ ਕਿ ਜੀ ਹੁਕਮ ਆ ਗਏ ਵੱਡੇ ਬਾਬੂ ਜੀ ਦਾ, ਆਹ ਬੰਦਾ ਲੜੂਗਾ ਚੋਣ, ਤਾਂ ਫਿਰ ਉਹੀ ਉਹ ਹੁਣ ਉਹ ਗੱਲਾਂ ਉਨੀਆਂ ਸਿੱਧੀਆਂ ਸਾਦੀਆਂ ਨਹੀਂ ਰਹੀਆਂ। ਭਾਜਪਾ ਵਾਂਗੂ ਉਵੇਂ ਸਾਰੀਆਂ ਚੀਜ਼ਾਂ ਨੂੰ ਡਿਕਟੇਟ ਨਹੀਂ ਕਰ ਪਾ ਰਹੇ ਅਰਵਿੰਦ ਕੇਜਰੀਵਾਲ। ਨਾਰਾਜ਼ ਸੀ ਕੌਂਸਲਰਾਂ ਦਾ ਸ਼ਰੇਆਮ ਇਲਜ਼ਾਮ ਹੈ ਕਿ ਐਸੀ ਸਾਡੇ ਨਾਲ ਕੋਈ ਸਲਾਹ ਨਹੀਂ ਹੋਈ। ਫਿਰ ਉਹਨਾਂ ਨੂੰ ਰੋਪੜ ਲਿਜਾਇਆ ਗਿਆ, ਜਿੱਥੇ ਤਿੰਨ ਜਾਣੇ ਪਹਿਲਾਂ ਗਏ ਨਹੀਂ, ਫਿਰ ਉਹਨਾਂ ਚੋਂ ਕੁਛ ਜਾਣੇ ਚਲੇ ਗਏ। ਹੁਣ ਆਮ ਆਦਮੀ ਪਾਰਟੀ ਦੀਆਂ ਦੋ ਵੋਟਾਂ ਕ੍ਰੋਸ ਹੋਈਆਂ ਨੇ, ਇੱਕ ਵੋਟ ਕਾਂਗਰਸ ਦੀ ਹੋਈ। ਆਮ ਆਦਮੀ ਪਾਰਟੀ ਦੀ ਗੱਲ ਸਮਝ ਆ ਗਈ ਕਿ ਇਹ ਸਾਰਾ ਕੁਝ ਜਿਹੜਾ ਉਹ ਨਾਰਾਜ਼ਗੀ ਦੇ ਕਾਰਨ ਹੋਇਆ।